ਮਮਾ ਮੂਲ ਗਹਿਆ ਮਨ ਮਾਨੈ।
ਮਮਾ ਮੂਲ ਗਹਿਆ ਮਨ ਮੰਨੈ।
ਮਨ ਮਾਨੈ।
ਜਦੋਂ ਜਿਹੜਾ ਮੂਲ ਹੈ, ਜੜ ਹੈ, ਆਪਣਾ ਮੂਲ ਹੈ, ਜਿੱਥੋਂ ਇਹਦੀ ਹੋਂਦ ਹੈ, ਜਿੱਥੋਂ ਮਨ ਪੈਦਾ ਹੋਇਆ, ਮਨ ਕਿੱਥੋਂ ਪੈਦਾ ਹੁੰਦਾ, ਕੀ ਤੋਂ ਪੈਦਾ ਹੁੰਦਾ? ਜਿਹੜਾ ਕਹਿੰਦਾ ਨਾ ਮੇਰਾ ਮਨ ਲੋਚੇ ਗੁਰਦਰਸ਼ਨ ਤਾਈ, ਉਹ ਮੂਲ ਹੈ। ਜਿਹੜਾ ਉਹ ਬੋਲਦਾ ਨਾ ਮੇਰਾ ਮਨ, ਉਹ ਮੂਲ ਹੈ। ਮਨ ਨਹੀਂ ਮੂਲ ਹੈ। ਜਿਹੜਾ ਬੋਲਦਾ ਮੇਰਾ ਮਨ, ਉਹ ਮੂਲ ਹੈ। ਜਦ ਕਹਿੰਦਾ ਵੀ ਮਨ ਨਹੀਂ ਮੰਨਦਾ, ਉਹੀ ਮੂਲ ਹੈ ਜਿਹੜਾ ਕਹਿੰਦਾ ਮਨ ਨਹੀਂ ਮੰਨਦਾ। ਜਿਹੜਾ ਨਹੀਂ ਮੰਨਦਾ ਉਹ ਮਨ ਹੈ, ਜਿਹੜਾ ਕਹਿੰਦਾ ਮਨ ਨਹੀਂ ਮੰਨਦਾ ਉਹ ਮੂਲ ਹੈ। ਹੁਣ ਪਛਾਣ ਦੀ ਉਹ ਗੱਲ ਹੈ ਤੁਹਾਨੂੰ, ਬਸ ਇਹ ਪਛਾਣ। ਜਿਹੜਾ ਕਹਿੰਦਾ ਮੇਰਾ ਮਨ ਨਹੀਂ ਮੰਨਦਾ, ਉਹ ਤੂੰ ਹੈ, ਉਹ ਮੈਂ ਨਹੀਂ ਹੈ। ਉਹ ਤੂੰ ਹੈ, ਜਿਹੜਾ ਮਨ ਹੈ ਉਹ ਮੈਂ ਹੈ। ਜੇ ਮਨ ਵੀ ਤੂੰ ਮੈਂ ਮੈਂ ਦੀ ਜਗ੍ਹਾ ਤੂੰ ਤੂੰ ਕਹਿਣ ਲੱਗ ਜਵੇ, ਫਿਰ ਤੂੰ ਤੂੰ ਕਰਤਾ ਤੂੰ ਪਿਆ।
ਉਹ ਮੇਰੇ
ਮਨ ਓਨਾ ਚਿਰ ਨਹੀਂ ਮੰਨਦਾ ਜਿੰਨਾ ਚਿਰ ਮੈਂ ਨਹੀਂ ਬਈ ਮੈਂ ਤਾਂ ਇਉਂ ਕਰੂੰਗਾ,
ਤੂੰ ਮਾਨਾ।
ਓਨਾ ਚਿਰ ਮਨ। ਜਦ ਜਿਹੜਾ ਬੁਲਾਉਂਦਾ ਜੇ ਉਹਦੇ ਅਨੁਸਾਰ ਹੋ ਗਿਆ, ਫਿਰ ਮੈਂ ਰਿਹਾ ਹੀ ਨਹੀਂ, ਫਿਰ ਇੱਕ ਹੋ ਗਿਆ। ਉਹਦੇ ਭਾਣੇ 'ਚ ਚੱਲਣਾ ਹੀ ਗੁਰ ਕੇ ਭਾਣੇ ਚੱਲਣਾ।
ਮਮਾ ਮੂਲ ਗਹਿਆ ਮਨ ਮਾਨੈ।
Gurbani ਨੂੰ ਨਹੀਂ ਮਨ ਮੰਨਦਾ, ਅੱਧਾ ਮਨ ਕਹਿੰਦਾ ਮੰਨ ਜਾ, ਅੱਧਾ ਕਹਿੰਦਾ ਨਹੀਂ ਮੰਨਦਾ। ਅੱਧਾ ਤਾਂ ਮੰਨਣਾ ਚਾਹੁੰਦਾ, ਅੱਧਾ ਨਹੀਂ ਮੰਨਣਾ ਚਾਹੁੰਦਾ। ਜਿਹੜਾ ਮੰਨਣਾ ਚਾਹੁੰਦਾ ਉਹ ਮੂਲ ਹੈ, ਜਿਹੜਾ ਨਹੀਂ ਮੰਨਣਾ ਚਾਹੁੰਦਾ ਉਹ ਮਾਇਆ 'ਚ ਫਸਿਆ ਹੋਇਆ। ਜਿਹੜਾ ਕਹਿੰਦਾ ਮਨ ਮਾਇਆ ਵਿੱਚ ਫਸ ਰਹੇ ਹੋ, ਉਹ ਫਸਿਆ ਮਾਇਆ 'ਚ। ਉਹ ਮੁੱਠੀ ਛੱਡਦਾ ਨਹੀਂ। ਇੱਕ ਦਾ ਸੱਚ ਫੜਿਆ ਹੈ ਇੱਧਰ, ਇੱਕ ਤੇ ਮਾਇਆ ਫੜੀ ਹੋਈ ਹੈ। ਉਹ ਕਹਿੰਦਾ ਮਾਇਆ ਛੱਡ ਦੇ, ਉਹ ਕਹਿੰਦਾ ਨਹੀਂ, ਛੱਡ ਕੇ ਤਾਂ ਫਿਰ ਸਰੀਰ ਦਾ ਔਖਾ ਹੋ ਜੂ, ਇਹਦਾ ਕੀ ਕਰਾਂਗੇ? ਕਹਿੰਦਾ ਸਰੀਰ ਵਿੱਚ ਹੀ ਹੈ ਮਾਇਆ ਦੇ, ਇਹ ਕਹਿੰਦਾ ਬਾਹਰ ਲੈ ਕੇ ਜਾਣਾ। ਬਸ ਜੱਕਾ ਤੱਕਾ ਦੇ ਵਿੱਚ ਲੱਗ ਜਾਂਦੀ ਹੈ, ਜੱਕਾ ਤੱਕਾ 'ਚ ਲੱਗ ਜਾਂਦੀ ਹੈ। ਅੱਜ ਯਾਰ ਕੱਲ੍ਹ 'ਚ ਅੱਗੇ ਆਊ ਪੰਕਤੀ।
ਮਮਾ ਮੂਲ ਗਹਿਆ ਮਨ ਮਾਨੈ,
ਜਦ ਮੂਲ ਗੈਰ ਨੂੰ ਫੜ ਲੈਂਦਾ ਨਾ, ਜਿਹੜਾ ਇਹਦਾ ਆਪਣਾ ਮੂਲ ਹੈ, ਫਿਰ ਮਨ ਬਣ ਜਾਂਦਾ।
ਮਰਮੀ ਹੋਏ ਸੋ ਮਨ ਕੋ ਜਾਣੈ।
ਮਰਮੀ ਹੋਏ, ਜੇ ਖੋਜੀ ਹੋਵੇ ਨਾ, ਤਾਂ ਮਨ ਨੂੰ ਸਮਝਣਾ ਕੋਈ ਔਖਾ ਨਹੀਂ ਹੈ। ਕਹਿੰਦਾ ਮਨ ਨਹੀਂ ਮੰਨਦਾ, ਉਹੀ ਤਾਂ ਮਨ ਹੈ ਜਿਹੜਾ ਮੰਨਦਾ ਨਹੀਂ।
ਮਨ ਕੋ ਜਾਣੈ।
ਮਨ ਨੂੰ ਜਾਣ ਲੈਂਦਾ, ਕਿਉਂ ਨਹੀਂ ਮਨ ਜਾਣਨਾ ਕੋਈ ਔਖੀ ਗੱਲ ਨਹੀਂ ਹੈ। ਰੋਜ਼ ਤਾਂ ਕਹਿੰਦਾ ਮਨ ਨਹੀਂ ਮੰਨਦਾ ਮੇਰਾ, ਉਹੀ ਤਾਂ ਮਨ ਹੈ। ਕਿਉਂ ਨਹੀਂ ਮੰਨਦਾ ਸਵਾਲ ਇਹ ਹੈ। ਇਹ ਮਨ ਨੂੰ ਜਾਣਨਾ, ਮੰਨਦਾ ਕਿਉਂ ਨਹੀਂ, ਕੀ ਬਿਮਾਰੀ ਹੈ ਇਹਨੂੰ, ਕਾਹਦੀ ਬੇਭਰੋਸਗੀ ਹੈ, ਇਹਦੇ ਸਾਰੇ ਹੀ ਜਾਣ ਲੈਂਦਾ ਬਿਮਾਰੀਆਂ ਦੀ। ਮੰਨਦਾ ਕਿਉਂ ਨਹੀਂ, ਕਿਉਂ ਨਹੀਂ ਮੰਨਦਾ ਦਾ ਫਿਰ ਜਦ ਪਤਾ ਲੱਗਦਾ ਫਿਰ ਇਲਾਜ ਹੁੰਦਾ। ਫਿਰ ਉਹ ਜਿਹੜਾ ਕਾਰਨ ਹੈ ਨਾ, ਕਾਰਨ, ਰੋਗ ਦਾ ਕਾਰਨ, ਪਹਿਲਾਂ ਰੋਗ ਪਛਾਣ, ਫਿਰ ਇਹਦਾ ਰੋਗ ਪਛਾਣ ਦਾ ਕੀ ਰੋਗ ਹੈ, ਇਹਨੂੰ ਕਿਉਂ ਨਹੀਂ ਮੰਨਦਾ ਹੈ, ਉਹ ਰੋਗ ਦਾ ਇਲਾਜ ਕਰਨਾ। ਫਿਰ ਤੁਸੀਂ ਮਨ ਨੂੰ ਨਹੀਂ ਬਣਾਉਣਾ ਧੱਕੇ ਨਾਲ, ਉਹਦੇ ਰੋਗ ਦਾ ਇਲਾਜ ਕਰੋ। ਕੀ ਵਹਿਮ ਹੈ ਇਹਨੂੰ? ਕਿਸੇ ਬਾਣੀ ਦੀ ਪੰਕਤੀ ਤੇ ਭਰੋਸਾ ਨਹੀਂ ਕੀਤਾ ਹੁਣ, ਇਹੀ ਬਿਮਾਰੀ ਹੈ, ਹੋਰ ਕੀ। Gurbani ਤੇ ਯਕੀਨ ਨਹੀਂ ਕੀਤਾ ਹੋਇਆ, ਹੋਰ ਗੱਲ ਕੁਝ ਨਹੀਂ ਹੈ। ਯਕੀਨ ਕਰ ਲਵੇ ਮਰ ਜੂਗਾ, ਨਹੀਂ ਯਕੀਨ ਕਰਦਾ ਨਹੀਂ ਮੰਨਦਾ। ਹੋਰ ਕੋਈ ਬਿਮਾਰੀ ਨਹੀਂ, ਯਕੀਨ ਨਹੀਂ ਹੈ। ਜੇ ਯਕੀਨ ਨਹੀਂ ਫਿਰ ਤੂੰ ਸਿੱਖ ਕਾਹਦਾ, ਫਿਰ ਕਾਹਦਾ ਸਿੱਖ? Sikhi ਚ ਵੀ ਸਾਰਾ ਮੂਹਰੇ ਸਮਝਦਾ ਆਪਣੇ ਆਪ ਨੂੰ, ਮੰਨਦਾ ਵੀ ਹੈ ਨਹੀਂ ਬਾਣੀ ਨੂੰ, ਮੰਨਦਾ ਵੀ ਹੈ ਨਹੀਂ। Sikhi ਚ ਵੀ ਆਕੜ ਬੜੀ ਹੈ ਤੇਰੇ ਚ, ਮੇਰੇ ਵਰਗਾ ਕੋਈ ਸਿੱਖ ਹੀ ਨਹੀਂ। ਤੇ ਤਾਂ ਫਿਰ ਭੁਲੇਖਾ ਤੈਨੂੰ, ਤਾਂ ਤੈਨੂੰ ਹੀ ਭੁਲੇਖਾ ਹੈ ਆਪਣੇ ਆਪ ਨੂੰ। ਤੂੰ ਭੁਲੇਖਾ ਆਪਣਾ ਕੀ Guru ਨੂੰ ਇਸ ਗੱਲ ਦਾ ਪਤਾ ਨਹੀਂ, ਸਮਝ ਨਹੀਂ ਹੈ, ਉਹਨੂੰ ਸਮਝ ਨਹੀਂ ਹੈ। ਤੈਨੂੰ ਚਾਹੇ ਹੋਵੇ ਵੀ ਉਹਨੂੰ ਸਮਝ ਨਹੀਂ, ਉਹਨੂੰ ਸਮਝ ਹੈਗੀ ਹੈ। ਇਹ ਵੀ ਤੈਨੂੰ ਹੀ ਭੁਲੇਖਾ ਵੀ Guru ਨੂੰ ਸਮਝ ਨਹੀਂ, ਇਹ ਵੀ ਭੁਲੇਖਾ ਤੈਨੂੰ ਹੀ ਹੈ। ਤੈਨੂੰ ਆਪਣੇ ਬਾਰੇ ਭੁਲੇਖਾ ਤੇ ਦੂਜਿਆਂ ਬਾਰੇ ਤਾਂ ਹੋਣਾ ਹੀ ਹੈ। ਬਸ ਸਾਡਾ ਆਪਣਾ ਹੀ ਭੁਲੇਖਾ, ਇਹ ਆਪਣਾ ਭੁਲੇਖਾ ਹੀ ਸਾਰੇ ਬੰਨਣਾ ਦਾ ਕਾਰਨ, Sikhi ਤੋਂ ਦੂਰ ਲਿਜਾਣ ਵਾਲਾ ਕਾਰਨ।
ਮਰਨ
ਵੱਟ ਪਾਈ ਹੋਈ ਹੈ ਫਿਰ, ਜਿੱਥੇ ਭਰਮ ਉੱਥੇ ਪੜਦਾ ਹੈ, ਜਿੱਥੇ ਪੜਦਾ ਉੱਥੇ ਵੱਟ ਹੈ। ਜਿਹੜੀ ਕੂੜ ਦੀ ਕੰਧ ਕੀ ਹੈ? ਕੂੜ ਦੀ ਕੰਧ ਕੀ ਹੈ? ਕੂੜ ਦੀ ਕੰਧ ਹੈ, ਪਰ ਹੋਰ ਕੀ ਹੈ? ਉਹ ਜਿਹੜੀ ਬਾਣੀ ਨੂੰ ਮੰਨਣ ਨਹੀਂ ਦਿੰਦੀ, ਇਹੀ ਕੂੜ ਦੀ ਕੰਧ ਹੈ ਕਿ ਕੂੜ ਹੈ ਟੁੱਟਾ।
ਹਾਂ
ਜੋ ਬਾਣੀ ਨੂੰ ਨਹੀਂ ਮੰਨਣ ਦਿੰਦੀ ਉਹੀ ਕੂੜ ਦੀ ਕੰਧ ਹੈ। ਮਾਇਆ ਕੂੜ ਹੈ, ਇਹਦੀ ਕੰਧ ਕੀਤੀ ਹੈ, ਹੋਰ ਕੀ ਹੈ? ਮਾਇਆ ਕੀ ਹੈ? ਝੂਠੀ ਮਾਇਆ ਨਹੀਂ ਕਿਹਾ ਹੋਇਆ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਇਹਦੀ ਉਹ ਕੰਧ ਹੈ, ਹੋਰ ਕਾਹਦੀ ਕੰਧ ਹੈ?
ਸੰਸਾਰ।
ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇਹੀ ਦੀਵਾਰ ਹੈ ਵਿਚਾਲੇ ਕੂੜ ਦੀ, ਹੋਰ ਕੁਝ ਨਹੀਂ ਹੈਗਾ।
ਵਿਸਰਿਆ ਕਰਦਾ।
ਕੂੜ ਨਾ ਅਸੀਂ ਪੜਦਾ ਲਿਆ, ਕੂੜੇ ਟੁੱਟੇ ਪਾਲ। ਕੂੜ ਦੀ ਦੀਵਾਰ ਹੈ ਕਾਦੀ? ਸੰਸਾਰ ਦੀ ਹੈ। ਸੰਸਾਰ ਛੱਡਣਾ ਚਾਹੁੰਦਾ ਨਹੀਂ, ਫਿਰ ਸੰਸਾਰ ਤਾਂ ਨਰਕ ਹੈ, ਨਰਕ 'ਚ ਰਹਿਣਾ ਫਿਰ ਰਹੋ। Nanak ਮੂਰਤ ਚਿੱਤਰ ਜਿਉ ਛਾੜ ਤਨਾਈ ਨਾ, ਇਹ ਤਾਂ ਮੂਰਤ ਕੰਧ ਨੂੰ ਛੱਡਦੀ ਨਹੀਂ, ਕੂੜ ਦੀ ਨੂੰ ਉਕਰੀ ਹੋਈ ਹੈ।
ਭੀਤ
ਜਿਵੇਂ ਕੰਧ ਤੇ ਉਹ ਕਰ ਦਿੰਦਾ ਤਸਵੀਰ, ਕੋਈ ਉੱਕਰ ਦੇਵੇ, ਉਹ ਛੱਡਦੀ ਹੈ ਕੰਧ ਨੂੰ, ਕੰਧ ਢਾਉਣੀ ਪਊਗੀ। ਇਹਦਾ ਕੰਧੇ ਢਾਏ ਤੇ ਛੱਡਦੀ ਹੈ। ਢਾਓ ਢੇਰੀ ਜਮੇ ਕੇਰੀ, ਜਮਾ ਨਹੀਂ ਜਮਨੇ ਢਾ ਦੇਣੀ ਆ ਕੇ ਕੰਧ, ਕੰਧ ਨਹੀਂ ਬਚਣੀ। ਇਹ ਤਾਂ ਆਪੇ ਢਾਹ ਲੋ ਤਾਂ ਚੰਗੀ ਗੱਲ ਹੈ, ਰਹਿਣੀ ਤਾਂ ਹੈ ਨਹੀਂ ਉਹ। ਜਿਹੜੀ ਕੰਧ ਹੈ ਨਾ ਕੂੜ ਦੀ, ਇਹ ਕੀ ਹੈ? ਮੈਂ ਮੇਰੀ ਦੀ ਹੈ। ਜਮ ਕਾ ਡੰਡ ਮੂੰਡ ਮੈਂ ਲਾਗਾ ਖਿਲਵੇ ਪਈ ਹੈਗੀ ਨਾ ਕੰਧ, ਇੱਕੋ ਡੰਡੇ ਨਾਲ ਢਾਤੀ, ਇੱਕੋ ਡੰਡੇ ਨਾਲ ਢਹਿ ਜਾਣੀ ਹੈ, ਢਹਿਣੀ ਹੈ।
ਪੜਾਈ।
ਆਪਣੇ ਆਪ ਢਾਹ ਲੋ, ਨਹੀਂ ਉਹ ਢਾਹ ਦੂਗਾ, ਇਹ ਤਾਂ ਢਹਿਣੀ ਹੈ।
ਇੱਟਾਂ ਆਪਣੇ ਆਪ ਢਾਲੋ, ਇੱਟਾਂ ਬਚਾ ਲਓ।
ਕਿਤੇ ਹੋਰ ਲਾ ਲਓ ਇੱਟਾਂ, ਉਹ ਵੀ ਚੱਕ ਕੇ
ਮਰਮੀ ਹੋਏ ਸੋ ਮਨ ਕੋ ਜਾਣੈ।
ਨਹੀਂ ਜੂਰਾ ਹੋ ਜੂ। ਬਰਮੀ ਹੋਏ ਤਾਂ ਮਨ ਕੋ ਜਾਂਦਾ।
ਮਰਮੀ ਹੋਏ ਸੋ ਮਨ ਕੋ ਜਾਣੈ।
ਜੇ ਖੋਜੀ ਹੋਵੇ, ਖੋਜ ਕਰੇ ਅੰਦਰਲੀ, ਤਾਂ ਮਨ ਨੂੰ ਜਾਣਿਆ ਜਾ ਸਕਦਾ। ਇਹਦੇ ਸਾਰੇ ਚਾਲਾਂ ਮਨ ਦੀਆਂ ਜਾਣੀਆਂ ਜਾ ਸਕਦੀਆਂ ਨੇ, ਇਹਦੇ ਸਾਰੇ ਰਸਤੇ ਬੰਦ ਵੀ ਕੀਤੇ ਜਾ ਸਕਦੇ ਨੇ। ਗੁਰ ਦਖਲਾਈ ਮੋਰੀ, ਕਬੀਰ ਕਹਿੰਦਾ, ਜਿਤ ਮਿਰਗ ਪੜਤਾ ਹੈ ਚੋਰੀ, ਐ ਦੀ ਨਿਕਲ ਜਾਂਦਾ, ਕਦੇ ਇਹਨੂੰ ਨਿਕਲ ਜਾਂਦਾ ਮਨ, ਕਦੇ ਇਹਨੂੰ ਨਿਕਲ ਜਾਂਦਾ। ਤਪ ਕਰਦਾ ਤਾਂ ਸਰੀਰ ਤੇ ਕਰ ਦਿੰਦਾ, ਸਰੀਰ ਬਰਮੀ ਗਾਲ ਸਾਪ ਨਹੀਂ ਬੂਆ ਸੱਪ ਵੱਜ ਜਾਂਦਾ, ਬਰਮੀ ਨੂੰ ਕੁੱਟੀ ਜਾਂਦੇ ਨੇ।
ਮਤ ਕੋਈ ਮਨ ਮਿਲਤਾ ਬਿਲਮਾਵੈ।
ਜਦ ਮਨ ਮਿਲਣ ਲੱਗਦਾ ਨਾ, ਸੰਸਾਰ ਚ ਮੌਤ ਹੈ ਉਹਦਾ ਨਾਮ। ਬਸ ਮਨ ਮਿਲਣ ਲੱਗਦਾ, ਪਤਾ ਲੱਗ ਜਾਂਦਾ। ਬਾਣੀ ਨੂੰ ਮੰਨਣਾ, ਮਨ ਦਾ ਮਿਲਣਾ ਇੱਕੋ ਗੱਲ ਹੈ। ਜਿੱਦਣ ਬਾਣੀ ਨੂੰ ਮੰਨਣ ਦਾ ਫੈਸਲਾ ਕਰ ਲਿਆ ਪੱਕਾ, ਉਹ ਮੌਤ ਦੇ ਬਰਾਬਰ ਹੈ। ਸਮਝ ਲਓ ਸਰੀਰ ਛੱਡਤਾ, ਸੰਸਾਰ ਛੱਡਤਾ, ਬਾਣੀ ਮੰਨ ਲਈ, ਇਹਦੇ ਬਰਾਬਰ ਹੈ, ਇਹ ਤੋਂ ਘੱਟ ਨਹੀਂ ਹੈ।
ਬਿਲਕੁਲ ਇੱਕ ਗੱਲ ਹੈ। ਇਹ ਪਤਾ ਲੱਗੂ ਜਦ ਮੌਤ ਆਊ, ਜਦ ਵੀ ਬਰਾਬਰ ਹੈ। ਜਦੋਂ ਫੈਸਲਾ ਕਰਨਾ ਨਾ ਬਾਣੀ ਨੂੰ ਮੰਨਣ ਦਾ 100% 20 ਵਿਸਵੇ, ਉਹ ਘੜੀ ਮੌਤ ਦੇ ਬਰਾਬਰ ਹੈ, ਤਾਂ ਨਹੀਂ ਮਨ ਮੰਨਦਾ। ਉਹ ਮਰਨ ਦੇ ਬਰਾਬਰ ਹੈ ਬਿਲਕੁਲ।
ਜਾਂ ਕੱਪੜਾ ਪੜਿਆ ਕਲੇਜੇ ਥੇ।
ਜਿਉਂਦੇ ਮਰਨਾ ਹੈ, ਜਿਉਂਦੇ ਮਰਨਾ ਨਹੀਂ।
ਬਿਲਕੁਲ।
ਨਹੀਂ ਪੜਿਆ ਕਲੇਜੇ ਛੇਕ ਤਾਂ ਉੱਠ ਕੇ ਫੇਰ ਭੱਜ ਲਿਆ।
ਅੱਛਾ ਜੀ।
ਆਹੋ, ਪਤਾ ਤਾਂ ਲੱਗ ਗਿਆ ਵੀ ਇਹ ਮੇਰਾ ਪਰ ਗਲਤ ਹੈ, ਮੰਨਿਆ ਫੇਰ ਨਹੀਂ।
ਮੰਨੇ ਫਿਰ ਤੇ ਮੰਨੇਗਾ ਮਨ ਮਰੂਗਾ।
ਕਲੇਜੇ ਛੇਕ ਤਾਂ ਉਹਦੇ ਪੈ ਗਿਆ, ਛੇਕ ਤਾਂ ਸਾਰਿਆਂ ਦੇ ਪਾਉਂਦੀ ਆ ਬਾਣੀ, ਮੰਨਦੇ ਕਾਹਦਾ?
ਜ਼ੋਰ ਦਿਖਾਉਣੀ ਵਰਦੀ।
ਆਹੋ, ਛੇਕ ਤਾਂ ਪਾਉਂਦੀ ਹੈ, ਫਿਰ ਉਹ ਜਦੋਂ ਹੋ ਜਾਂਦੀ।
ਮਤ ਕੋਈ ਮਨ ਮਿਲਤਾ ਬਿਲਮਾਵੈ।
ਮਨ ਮੰਨ ਜਾਂਦਾ ਸਾਰਿਆਂ ਦਾ ਹੀ, ਪਰ ਜਦ ਮੰਨ ਜਾਵੇ ਜਦੇ ਬੁਲਾ ਲਵੇ ਇਹਨੂੰ,
ਨਾ ਮੈਨੂੰ ਪਰਾਂ ਨਾ ਜਾ।
ਵਿਲੰਬ ਨਾ ਕਰੇ, ਦੇਰ ਨਾ ਕਰੇ। ਜੇ ਦੇਰ ਕਰਤੀ ਫਿਰ ਫੈਸਲਾ ਬਦਲ ਲੈਂਦਾ ਹੈ।
ਭਾਨਾ ਘੜ ਲੱਗ
ਹਾਂ, ਫਿਰ ਬਦਲ ਲੈਂਦਾ ਫੈਸਲਾ। ਵਿਲੰਬ
ਨਾ ਬਲੰਦ
ਨਾ ਵਿਲੰਬ ਧਰਮ ਵਿਲੰਬ ਪਾਪਮ। ਜੇ ਮਨ ਮਿਲਦਾ ਹੋਵੇ ਦੇਰ ਨਾ ਕਰੇ, ਜੇ ਪਾਪ ਕਰਨ ਦੀ ਸਲਾਹ ਕਰਦਾ ਹੋਵੇ ਫਿਰ ਦੇਰ ਕਰ ਲਵੇ, ਕਹੇ ਵੀ ਸੋਚ ਲਓ।
ਸੋਚਣਾ ਹੀ ਬਾਪ
ਇੱਧਰ ਸੋਚਣ ਲੱਗ ਗਿਆ ਨਾ ਜੇ
ਫਿਰ ਗਿਆ।
ਵੀ ਹਾਲੇ ਟਾਈਮ ਨਹੀਂ ਠੀਕ ਹੈਗਾ,
ਕਦੇ ਘੰਟਾ ਪਿਆ।
ਬਥੇਰਾ ਟਾਈਮ ਪਿਆ, ਅਜੋ ਮੁੰਡੇ ਦਾ ਵਿਆਹ ਹੈ ਜਾਂ ਉਹ ਹੈ, ਫਲਾਨਾ ਕਰਨਾ ਢਿਮਕਾ ਕਰਨਾ, ਫਿਰ ਗਈ ਗੱਲ, ਫਿਰ ਨਹੀਂ ਹੋਣਾ।
ਮੁੜ ਗਿਆ ਫਿਰ।
ਬਸ ਫਿਰ ਹੋਣਾ ਹੀ ਨਹੀਂ,
ਇਹ ਵੀ ਰੁੱਤ ਹੁੰਦੀ ਹੈ।
ਫਿਰ ਨਹੀਂ ਹੋਣਾ। ਮਤ ਕੋਈ ਮਨ ਮਿਲਤਾ। ਦੇਖੋ ਤਜਰਬੇ ਜੋ ਗੱਲ ਕਹਿ ਰਿਹਾ ਹੈ ਕਬੀਰ,
ਬਿਲਮਾਵੈ।
ਬਿਲਮਾਵਾ।
ਬਿਲਮਾਵੈ, ਵਿਲੰਬ ਨਾ ਕਰੇ, ਦੇਰ ਨਾ ਕਰੇ। ਮਤ ਕੋਈ ਮਨ ਮਿਲਤਾ,
ਮਨ ਮਿਲਤਾ ਬਿਲਮਾਵੈ, ਮਗਨ ਭਇਆ ਤੇ ਸੋ ਸੱਚ ਪਾਵੈ।
ਹਾਂ ਬਸ ਜਦੋਂ ਮਨ ਮਿਲ ਜਾਂਦਾ ਫਿਰ ਮਗਨ ਹੁੰਦਾ ਹੈ। ਅਸਲ ਦੇ ਵਿੱਚ ਮਗਨ ਨਹੀਂ ਹੋ ਸਕਦਾ। ਮਗਨ ਜਦ ਹੋ ਜਾਂਦਾ ਨਾ, ਫਿਰ ਇਹਨੂੰ ਦੁੱਖ ਔਰ ਸੁੱਖ ਸੰਸਾਰ ਦਾ ਪੋ ਨਹੀਂ ਸਕਦਾ। ਮਗਨ ਹੋਏ ਨੂੰ ਦੁੱਖ ਔਰ ਸੁੱਖ, ਜੰਮਣ ਮਰਨ, ਹਾਨੀ ਲਾਭ ਕੁਛ ਵੀ ਨਹੀਂ ਹੋ ਸਕਦਾ। ਉਹਨੂੰ ਕਹਿੰਦੇ ਨੇ ਮਗਨ। ਕੋਈ ਸੰਸਾਰ ਦੇ ਵਿੱਚ ਰਹਿੰਦੇ ਇਹਨੂੰ ਸੰਸਾਰ ਦਾ ਕੋਈ ਲੇਪ ਨਹੀਂ ਹੈ। ਮਗਨ ਨਿਰਲੇਪ ਹੁੰਦਾ, ਸੰਸਾਰ ਤੋਂ ਅਲੱਗ ਹੁੰਦਾ। ਬੱਚਾ ਖੇਡਦਾ ਮਗਨ ਹੋਇਆ ਹੋਇਆ, ਬਸ ਉਹ ਆਪਣੇ ਆਪ ਨਾਲ ਜੁੜਿਆ ਹੋਇਆ, ਸੰਸਾਰ ਨਾਲ ਨਹੀਂ ਜੁੜਿਆ ਹੋਇਆ। ਮਗਨ ਦੀ ਅਵਸਥਾ ਸੰਸਾਰ ਨੂੰ ਅਲੱਗ ਕਰ ਦਿੰਦੀ ਹੈ ਉਹਨੂੰ।
ਸੱਚ ਦੀ ਪ੍ਰਾਪਤੀ ਫਿਰ ਹੋ ਜਾਂਦੀ ਹੈ।
ਮਗਨ ਭਇਆ ਤੇ ਸੋ ਸੱਚ ਪਾਵੈ।
ਜਦ ਮਗਨ ਹੋ ਜਾਂਦਾ ਨਾ, Gurbani ਨਾਲ ਮਗਨ ਹੋ ਜਾਂਦਾ, ਫਿਰ ਸੱਚ ਦੀ ਪ੍ਰਾਪਤੀ ਹੁੰਦੀ, ਵਰਨਾ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ। ਕਿਉਂਕਿ ਮਾਇਆ ਨਾਲ ਜੁੜਿਆ, ਮਾਇਆ ਤੇ ਝੂਠ ਹੈ। ਸੰਸਾਰ ਨਾਲ ਜੁੜਿਆ ਹੋਇਆ ਹੈ ਜਾਂ ਆਪਣੇ ਮੂਲ ਨਾਲ ਜੁੜਿਆ ਹੋਇਆ? ਮੂਲ ਗਹਿਆ ਨਾ। ਜੇ ਆਪਣੇ ਮੂਲ ਨਾਲ ਜੁੜ ਕੇ ਮਗਨ ਹੋ ਜਵੇ, ਇੱਕ ਹੋ ਕੇ ਰਹਿ ਜਵੇ, ਫਿਰ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ। ਜੇ ਮਾਇਆ ਨਾਲ ਜੁੜਿਆ ਰਹੇ ਫਿਰ ਝੂਠ ਦੀ ਪ੍ਰਾਪਤੀ ਹੈ, ਜਿਹਦੀ ਮਰਜ਼ੀ ਕਰ ਲਓ। ਤੁਹਾਨੂੰ ਉਹ ਸਭ ਕੁਝ ਝੂਠ ਹੈ। ਸੰਸਾਰ ਤਾਂ ਸਭ ਝੂਠ ਹੈ ਨਾ, ਝੂਠ ਦੀ ਪ੍ਰਾਪਤੀ ਹੈ। ਝੂਠ ਨਾਲ ਜੁੜ ਕੇ ਝੂਠ ਦੀ ਪ੍ਰਾਪਤੀ ਹੈ। ਸਰੀਰ ਨਾਲ ਜੁੜ ਕੇ, ਤਿਰਕੁਟੀ ਨਾਲ ਜੁੜ ਕੇ ਝੂਠ ਦੀ ਪ੍ਰਾਪਤੀ ਹੈ। ਆਪਣੇ ਮੂਲ ਨਾਲ ਜੁੜ ਕੇ ਸੱਚ ਦੀ ਪ੍ਰਾਪਤੀ ਹੈ। ਪਰ ਮਗਨ ਬਾਹਰ ਨਹੀਂ ਹੋ ਸਕਦਾ।
ਮਨ
ਮਗਨ ਹੁੰਦਾ ਚਿੰਤਾ ਰਹਿਤ, ਚਿੰਤਾ ਰਹਿਤ ਬਾਹਰ ਨਹੀਂ ਹੋ ਸਕਦਾ ਕਦੇ ਵੀ, ਕਦੇ ਵੀ ਨਹੀਂ ਹੁੰਦਾ ਚਿੰਤਾ ਰਹਿਤ। ਖੁਸ਼ੀ ਦੇ ਵਿੱਚ ਵੀ ਚਿੰਤਾ ਹੁੰਦੀ ਹੈ, ਮੁਨਾਫੇ ਦੇ ਵਿੱਚ ਵੀ ਡਰ ਲਾਸ ਦਾ ਹੁੰਦਾ। ਬਹੁਤ ਸਾਰਾ ਪੈਸਾ ਆ ਜਾਵੇ, ਇਨਵੈਸਟਮੈਂਟ ਕਿਵੇਂ ਕਰਨੀ ਹੈ, ਇਹਦੀ ਰਾਖੀ ਕਿਵੇਂ ਕਰਨੀ ਹੈ, ਇਹ ਡਰ ਹੁੰਦਾ। ਉਹਦਾ ਇਨਵੈਸਟਮੈਂਟ ਦਾ ਡਰ ਪਹਿਲਾਂ ਹੋ ਜਾਂਦਾ, ਹੁਣ ਚਲਿਆ ਨਾ ਜਾਵੇ ਡਰ ਪਹਿਲਾਂ ਹੋ ਜਾਂਦਾ।
ਸਹੀ ਗੱਲ,
ਹਰ ਖੁਸ਼ੀ ਵਿੱਚ ਗਮੀ ਛਪੀ ਹੋਈ ਹੈ
ਇਹ ਬਦਲੀ ਜਾਂਦੀ ਆਪਣੀ।
ਬਿਲਕੁਲ ਸਹੀ।
ਅੰਦਰ। ਉੱਪਰਲੇ ਪਾਸੇ ਕੁਝ ਹੋਰ ਹੈ, ਅੰਦਰ ਹੋਰ ਹੈ। ਕਿਤੇ ਹੋ ਹੀ ਨਹੀਂ ਸਕਦਾ ਵੀ ਨਾ ਹੋਵੇ ਚਿੰਤਾ। ਕੋਈ ਫਿਲਾਸਫਰ ਜਿਹੜਾ ਸਮਝਦਾਰ ਫਿਲਾਸਫਰ ਕੋਈ ਨਹੀਂ ਮੰਨਦਾ ਇਸ ਗੱਲ ਨੂੰ। ਸੰਸਾਰ ਦਾ ਜੀਵਨ ਬਿਨਾਂ ਚਿੰਤਾ ਤੇ ਹੋ ਹੀ ਨਹੀਂ ਸਕਦਾ। ਹਾਂ, ਚਿੰਤਾ ਥੱਲੇ ਹੈ। ਵਿਆਹ ਦੇ ਵਿੱਚ ਵੀ ਸ਼ੱਕ ਡਰ ਇਹ ਰਹਿੰਦਾ ਵੀ ਕੋਈ ਰੌਲਾ ਨਾ ਪਾ ਦੇਵੇ,
ਰੀਅਲ ਹੈ।
ਨਾਲੇ ਖੁਸ਼ੀ ਦਾ ਮਾਹੌਲ ਹੈ।
ਨਾਲੇ ਖੁਸ਼ੀ ਦਾ
ਬਿਲਕੁਲ
ਆਪ ਕਹਿੰਦਾ ਵੀ ਨਾ ਬਈ ਆਪ ਸੋਫੀ ਰਹੋ ਸਾਰੇ, ਦੇਖੋ ਕਿਹਦੇ ਰੰਗ ਚ ਭੰਗ ਪਏ, ਡਰ
ਹੂੰ।
ਬਿਲਕੁਲ
ਚਿੰਤਾ ਨਾਲ ਖੜੀ
ਚਿੰਤਾ ਨਾਲ ਵੀ ਕਿਤੇ ਕੋਈ ਹੋਰ ਨਾ ਕਰ ਦੇਵੇ ਕੰਮ, ਕੋਈ ਲੜ ਨਾ ਹੋਵੇ, ਕੋਈ ਉਹ ਨਾ ਹੋ ਜਾਵੇ। 100 ਤਰ੍ਹਾਂ ਦਾ ਫਿਕਰ ਉੱਥੇ ਵੀ ਹੈ। ਖੁਸ਼ੀ ਦਾ ਉਦੋਂ ਕੀ ਚੰਗਾ ਮਾਹੌਲ ਹੋ,
ਬਿਲਕੁਲ
ਉੱਥੇ ਵੀ ਡਰ ਹੈ।
ਥੋੜਾ।
ਗੱਡੀਆਂ ਚੱਲਦੀਆਂ ਨੇ, ਉੱਥੇ ਵੀ ਡਰ ਹੈ ਐਕਸੀਡੈਂਟ ਨਾ ਹੋ ਜਾਵੇ। ਬਾਹਰ ਗੱਡੀ ਖੜੀ ਕਰਦੀ ਨਵੀਂ ਝੀੜ ਦਾ ਡਰ ਹੈ, ਨਿਆਣਾ ਝੀੜ ਨਾ ਮਾਰ ਜਾਵੇ, ਅੱਧਾ ਧਿਆਨ ਉੱਥੇ ਰਹਿੰਦਾ।
ਬਿਲਕੁਲ।
ਕੱਪੜਾ ਚੰਗਾ ਪਾ ਲਿਆ ਉਹਦਾ ਡਰ ਹੈ ਵੀ ਕਿਤੇ ਬੈਠਣ ਲੱਗਿਆ 100 ਵਾਰ ਦੇਖਦਾ ਵੀ ਕਿਤੇ ਕੋਈ ਦਾਗ ਨਾ ਲੱਗ ਜਾਵੇ ਕਿਤੇ। ਤੁਸੀਂ ਦੱਸੋ ਡਰ ਹੈ ਕਿੱਥੇ ਨਹੀਂ?
ਡਰ ਤੇ ਬਿਨਾਂ ਜੀਵਨ ਨਹੀਂ ਹੈ, ਕਿਉਂਕਿ ਡਰ ਉਪਜਿਆ ਨਹੀਂ ਹੈ। ਡਰ ਵਾਲੇ ਏਰੀਏ ਦੇ ਵਿੱਚ ਰਹਿੰਦਾ ਹੈ। ਜੇ ਚੂਹਾ ਖੱਡ ਤੋਂ ਬਾਹਰ ਹੈ ਤਾਂ ਡਰ ਹੈ ਉਹ ਚਿਰ, ਚਾਹੇ ਖਾਣ ਪੀਣ ਨੂੰ ਖੱਡ ਤੋਂ ਪਰੇ ਹੀ ਹੈ ਉਹਨੂੰ, ਖੱਡ ਦੇ ਵਿੱਚ ਖਾਣ ਨੂੰ ਕੁਝ ਨਹੀਂ ਕੀ ਕਰੇ, ਪਰ ਜਿੰਨਾ ਚਿਰ ਬਾਹਰ ਹੈ ਡਰ ਵੀ ਨਾਲ ਹੈ। ਖੱਡ ਦੇ ਵਿੱਚ ਜਾ ਕੇ ਥੋੜਾ ਸੇਫ ਸਭ, ਪਰ ਡਰ ਉੱਥੇ ਵੀ ਹੈ, ਖੱਡ 'ਚ ਵੀ ਹੈ, ਸੱਪ ਨਾ ਵੜੇ, ਪਾਣੀ ਨਾ ਵੜੇ, ਰਸਤੇ ਕਈ ਰੱਖੇ ਹੋਏ ਨੇ, ਡਰ ਹਮੇਸ਼ਾ ਹੀ ਹੈ। ਡਰ ਤੇ ਬਿਨਾਂ ਜੀਵਨ ਨਹੀਂ ਹੈ, ਮਗਨ ਨਹੀਂ ਹੈ ਕਿਤੇ ਵੀ। ਇੱਕ ਕੁੜੀ ਛੋਟੀ ਜਿਹੀ ਮਗਨ ਸੀ, ਦੱਤਾਤਰੇਯ ਨੂੰ ਜਿਹੜੀ ਉਹ ਮਿਲੀ। ਛੋਟੀ ਉਮਰ ਦਾ ਬੱਚਾ ਮਗਨ ਹੋ ਸਕਦਾ, ਤਾਂ ਕਹਿੰਦੇ ਨੇ ਬਾਦਸ਼ਾਹ ਦੀ ਉਮਰ ਹੈ, ਬਹੁਤ ਛੋਟੀ ਉਮਰ 'ਚ
ਐ ਸੱਪ ਨੂੰ ਹੱਥ ਪਾ,
ਬਿਲਕੁਲ।
ਬੱਚਾ ਸੱਪ ਨੂੰ ਵੀ ਹੱਥ ਤਾਂ ਹੀ ਪਾ ਲੈਂਦਾ, ਅੱਗ ਨੂੰ ਵੀ ਪਾ ਲੈਂਦਾ।
ਛੋਟਾ ਬੱਚਾ ਮਗਨ ਹੋ ਸਕਦਾ 5-4 ਸਾਲ ਦਾ, ਕਿ ਅਜੇ ਉਹ ਮਾਇਆ ਦੇ ਵਿੱਚ ਇੰਨਾ ਡੂੰਘਾ ਪਰੇ ਨੂੰ ਨਹੀਂ ਗਿਆ ਸਮੁੰਦਰ 'ਚ, ਅਜੇ ਉਹਨਾਂ ਹੀ ਗਿਆ ਗੋਡੇ ਜਿੰਨੇ ਪਾਣੀ
ਅਜੇ ਡਰ ਦਾ ਦਾਇਰਾ ਛੋਟਾ ਹੀ ਹੈ, ਡਰ ਹੈ ਹੀ ਨਹੀਂ।
ਨਾ, ਡਰ ਹੈ ਹੀ ਨਹੀਂ ਉਹਨੂੰ। ਮਾਂ ਬਾਪ ਹੈਗੇ ਸਿਰ ਤੇ, ਹਨੇਰੇ ਚੋਂ ਡਰਦਾ ਉਹ ਹਨੇਰੇ ਚੋਂ ਡਰਦਾ, ਜੋ ਅਗਿਆਨਤਾ ਤੋਂ ਡਰਦਾ। ਕੁੜੀ ਖੇਲਦੀ ਹੈ ਮਗਨ ਹੋਈ ਹੋਈ, ਉਹ ਦਾ ਜੱਥਾ ਲੰਘਿਆ ਜਾਂਦਾ ਨਾਲ ਸੰਤੋਂ ਦੇ ਦੱਤਾਤਰੇਯ ਦੇ, ਆਵਾਜ਼ ਆਉਂਦੀ, ਉਹਨੂੰ ਕੋਈ ਪਤਾ ਨਹੀਂ ਮੇਰੇ ਨਾਲ ਦੀ ਕੌਣ ਲੰਘ ਗਿਆ, ਗੱਲਾਂ ਕਰ ਐਡੀ ਮਗਨ। ਦੱਤਾਤਰੇਯ ਵਾਲਿਆਂ ਦੇ ਨਿਗਾਹ ਰੱਖਦਾ ਹੁੰਦਾ ਸੀ, Guru ਟੋਲਦਾ ਫਿਰਦਾ ਸੀ ਨਾ ਬਣਾਉਣੇ। ਉਹਨੇ ਦੇਖਿਆ ਕੁੜੀ ਖੋਲ, ਉਹਨੂੰ ਆਪਣੇ ਗੁੱਡੀਆਂ ਜਿਹੜੀ ਪਟੋਲੇ ਪਰਾਲੇ ਉਹ ਨਿਆਣੇ ਖੇਡਦੇ ਹੁੰਦੇ ਨੇ, ਇਹੀ ਹੁੰਦਾ ਸੀ ਪਹਿਲਾਂ, ਖਿਡੌਣੇ ਤਾਂ ਹੁਣ ਬਣੇ ਨੇ, ਆਪੇ ਬਣਾ ਲੈਣੀਆਂ ਲੀਰਾਂ ਦੀਆਂ।
ਉਹਦੇ 'ਚ ਮਗਨ ਹੈ।
ਉਹ ਖੜ ਗਿਆ, ਉਹ ਖੜ ਕੇ ਦੇਖੀ ਗਿਆ ਉਹਨੂੰ ਵੀ ਕਦੋਂ ਇਹ ਝਾਕਦੀ ਹੈ ਸਾਡੇ ਵੱਲ। ਮੂਹਰੇ ਜਾਂਦਾ ਸੀ, ਅੱਗੇ ਪਿੱਛੇ ਪਿੱਛੇ ਜਾਂਦੇ ਸੀ। ਜਦ ਉਹਨੇ ਉਹਦੇ ਵੱਲ ਨਿਗਾਹ ਕਹੀ, ਉਹ ਉੱਥੇ ਖੜ ਗਿਆ। ਉਹਨਾਂ ਨੂੰ ਇਸ਼ਾਰਾ ਕਰਤਾ ਵੀ ਤੁਸੀਂ ਚੱਲੋ, ਵੀ ਇਹਨੂੰ ਖੜ ਜਾਣਾ ਇੱਥੇ। ਬੋਲਿਆ ਨਹੀਂ, ਇਸ਼ਾਰਾ ਕਰਤਾ ਵੀ ਤੁਸੀਂ ਲੰਘੇ ਚਲੋ। ਉਹ ਖੜਾ ਰਿਹਾ, ਸਾਰੇ ਲੰਘ ਗਏ। ਫਿਰ ਉਹਨੇ ਉਹ ਕੁੜੀ ਨੂੰ Guru ਧਾਰਨ ਕੀਤਾ ਵੀ ਇਹੋ ਜਿਹਾ ਸੁਰਤੀ ਹੋਵੇ ਭਗਤੀ 'ਚ, ਜੋ ਮਰਜ਼ੀ ਤੁਹਾਡੇ ਆਲੇ ਦੁਆਲੇ ਰੌਲਾ ਪਈ ਜਾਵੇ, ਤੁਹਾਡੀ ਉਹ ਬਿਰਤੀ ਨਾ ਟੁੱਟੇ। ਇਹਦੀ ਬਿਰਤੀ ਨਹੀਂ ਟੁੱਟੀ।
ਹੂੰ।
ਇਹਦੀ ਬਿਰਤੀ ਸਮਾਧੀ ਉਹ ਟੁੱਟੀ ਨਹੀਂ। ਇਹ ਸਮਾਧੀ ਸੀ ਉਹਦੇ ਚ ਆਪਣੀ ਖੇਡ ਚ ਸੀ ਚਾਹੇ, ਪਰ ਬਿਰਤੀ ਇਹੋ ਜਿਹੀ ਚਾਹੀਦੀ ਹੈ, ਧਿਆਨ ਐਸਾ ਚਾਹੀਦਾ। ਇਹਦਾ ਧਿਆਨ ਡਿਸਟਰਬ ਨਹੀਂ ਅਸੀਂ ਕਰ ਸਕੇ, ਧਿਆਨ ਕੋਈ ਡਿਸਟਰਬ ਕਰ ਹੀ ਨਾ ਸਕੇ, ਉਹਨੂੰ ਕਹਿੰਦੇ ਨੇ ਮਗਨ। ਜਿਹੜਾ ਆਦਮੀ ਸੰਤੋਖੀ ਹੈ ਉਹਦਾ ਧਿਆਨ ਡਿਸਟਰਬ ਨਹੀਂ ਹੁੰਦਾ ਹੁੰਦਾ। ਜਿਹੜਾ ਉਦੋਂ ਕਹਾ ਲੰਘ ਗਿਆ ਸਤ ਸੰਤੋਖ ਵਾਲੇ ਦਾ ਧਿਆਨ ਡਿਸਟਰਬ ਨਹੀਂ ਹੁੰਦਾ ਕਦੇ ਵੀ ਨਹੀਂ। ਜਿੰਨੇ ਵੀ ਤੀਰ ਆਉਂਦੇ ਨੇ ਸੱਜੇ ਖੱਬੇ ਨੂੰ ਕੱਢ ਦਿੰਦਾ, ਕਿਉਂਕਿ ਉਹਦਾ ਜਿਹੜਾ ਜੇ ਵੱਜ ਵੀ ਜਾਵੇ ਉਹਦੇ ਤੇ ਜਿਹੜੀ ਹੈ ਨਾ ਸੰਤੋਖ ਸੁਨਾ ਹੈ ਕਵਚ ਹੈ। ਸੰਤੋਖ ਨੂੰ ਕੀ ਕਿਹਾ?
ਸੁਣਾਓ।
ਸੁਨਾ। ਕੋਈ ਮਾਇਆ ਦਾ ਹਥਿਆਰ ਇਹਨੂੰ ਵਿੰਨ੍ਹ ਨਹੀਂ ਸਕਦਾ। ਭੱਟਾਂ ਨੇ ਸਵਈਆ ਸੁਣਾ ਕਿਹਾ ਹੈ।
ਹਾਂ।
ਤੁਸੀਂ ਹੱਥ ਉੱਤੇ ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਹੈ, ਵੱਜੀ ਜਾਣ ਗੋਲੀ, ਉਹਨੂੰ ਗੋਲੀ ਦਾ ਕੀ ਡਰ ਹੈ? ਸੰਤੋਖੀ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਉਹ ਤੇ ਅਸਰ ਹੋਵੇ, ਪਰ ਸੰਤੋਖ ਹੋਵੇ ਉਹ ਤੇ ਉਹ ਡਿਸਟਰਬ ਨਹੀਂ ਹੋ ਸਕਦਾ। ਤੀਰ ਉਹਦੇ ਵੱਜੂਗਾ ਜ਼ਰੂਰ ਜਾ ਕੇ, ਪਰ ਉਹਦੇ ਗਾਹਾਂ ਸੰਤੋਖ ਤੱਕ ਕੇ ਜਾਊ, ਵਾਪਸ ਆ ਜਾਊਗਾ, ਅੰਦਰ ਨਹੀਂ ਘੁਸਦਾ ਜਾ ਕੇ, ਤਕਲੀਫ ਨਹੀਂ ਕਰਦਾ ਉਹਨੂੰ ਜਾ ਕੇ।